MLA ਸਾਬ੍ਹ ਕੱਲ੍ਹ ਤਾਂ ਬੋਲਣ ਲੱਗੇ ਐ ਕਿਉਂਕਿ ਉਹਨਾਂ ਦਾ ਜਲੂਸ ਨਿਕਲਿਆ।
ਜਿਹੜਾ ਪ੍ਰਸ਼ਾਸਨ ਹੈ ਉਹ ਕਹਿੰਦੇ ਵੀ MLA ਸਾਬ੍ਹ ਤੇ MLA ਸਾਬ੍ਹ ਨੇ ਸਾਰਾ ਹੀ ਹੁਣ ਪ੍ਰਸ਼ਾਸਨ ਤੇ ਸੁੱਟਤਾ ਹੈ।
ਹਰਮੀਤ ਸਿੰਘ ਪਠਾਣਮਾਜਰਾ ਆਪਣੀ ਜਿਹੜੀ ਸੈਟਿੰਗ ਹੈ ਉਹ ਕਿਤੇ ਕਰ ਚੁੱਕੇ ਹੈ।
ਲੋਕ ਤਾਂ ਕਹਿੰਦੇ ਨੇ ਵੀ ਉਹਨਾਂ ਦਾ ਜ਼ਮੀਰ ਜਾਗ ਗਿਆ ਹੈ।
ਨਹੀਂ ਨਹੀਂ, ਜ਼ਮੀਰ ਜਿਹੜਾ ਹੈ ਨਾ ਉਹ ਜਾਗਣਾ ਚਾਹੀਦਾ ਸੀ ਅੱਜ ਤੋਂ 2 ਸਾਲ ਪਹਿਲੋਂ। ਸਾਰੇ ਪੰਜਾਬ ਨੂੰ ਪਤਾ ਵੀ ਆਮ ਆਦਮੀ ਪਾਰਟੀ ਦਿੱਲੀ ਵਾਲਿਆਂ ਦੇ ਹੱਥਾਂ 'ਚ ਖੇਡ ਰਹੀ ਹੈ, ਭਗਵੰਤ ਮਾਨ ਦਿੱਲੀ ਵਾਲਿਆਂ ਦੇ ਹੱਥਾਂ 'ਚ ਖੇਡ ਰਿਹਾ। ਉਹ ਕਹਿੰਦੇ ਸੀ ਮੈਂ ਗ੍ਰਾਂਟਾਂ ਲੈ ਕੇ ਹੜ੍ਹ ਲਿਆ ਦਾਂਗਾ, ਵੀ ਮੇਰੇ ਤਾਂ ਮਤਲਬ ਸਭ ਤੋਂ ਵੱਧ ਹਾਂ, ਪਾਣੀ ਦਾ ਹੜ੍ਹ ਆ ਗਿਆ ਪਰ ਗ੍ਰਾਂਟਾਂ ਦਾ ਹੜ੍ਹ ਨਹੀਂ ਆਇਆ।
ਹੜ੍ਹ ਤਾਂ ਪਾਣੀ ਦਾ ਆ ਗਿਆ।
ਕਾਰਨ ਕੀ ਹੈ? ਇੱਕ ਇਕੱਲੇ ਅਫਸਰ ਦੇ ਉੱਤੇ ਸਿੱਟ ਦੇਣਾ, ਇਹਦੇ ਨਾਲ ਗੱਲ ਨਹੀਂ ਚੱਲੇਗੀ। ਪੰਜਾਬ ਦੇ ਲੋਕ ਤੇ ਸਨੌਰ ਦੇ ਲੋਕ ਖਾਸ ਕਰਕੇ ਬਹੁਤ ਸਿਆਣੇ ਨੇ।
ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਹੁਤ ਹੈ। ਆਹ ਦੇਖੋ ਕਿਵੇਂ ਲਾਈਨ ਲਾ ਕੇ ਲੋਕ ਵੱਡੀ ਨਦੀ ਤੇ ਵੀ ਖੜੇ ਨੇ। ਇੱਥੇ ਵੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ।
ਲੋਕ ਜੇ ਆਪਣੇ ਪ੍ਰਾਈਵੇਟ ਵਾਹਨ ਲਿਆ ਕੇ ਤੇ ਘੱਗਰ ਦੇ ਬੰਨ੍ਹ ਬੰਨ੍ਹਣ ਨੂੰ ਤਿਆਰ ਨੇ, ਤੇ ਪਠਾਣਮਾਜਰਾ ਸਾਹਿਬ ਨੂੰ ਚਾਹੀਦਾ ਵੀ ਬੜਾ 2-3 ਸਾਲ ਸਰਕਾਰ ਦੇ ਵਿੱਚ ਤੁਸੀਂ ਬੜੇ ਵਧੀਆ ਲੁਤਫ ਲਿਆ ਹੈ, ਕਮਾਈ ਕਮੂਈ ਵੀ ਕੀਤੀ ਹੈ, ਤੇ ਉਹਦੇ ਵਿੱਚੋਂ ਤੁਸੀਂ ਲਿਆਓ 2-3 JCB ਖਰੀਦੋ ਆਪਣੀਆਂ ਤੇ ਜਾ ਕੇ ਬੰਨ੍ਹ ਤੇ ਖੜੋ, ਤਾਂ ਤਾਂ ਪਤਾ ਲੱਗੇ।
ਟਾਂਗਰੀ ਨਦੀ ਤੇ ਘੱਗਰ ਦਾ ਰੈੱਡ ਅਲਰਟ ਕਹਿੰਦੇ ਪ੍ਰਸ਼ਾਸਨ ਨੇ ਜਾਰੀ ਕਰ ਦਿੱਤਾ ਹੈ ਔਰ ਜਿਹੜੀ ਪਟਿਆਲੇ ਵਾਲੀ ਛੋਟੀ ਨਦੀ ਹੈ ਉਹਨੂੰ ਵੇਖਣ ਦੇ ਲਈ ਦੋ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ ਕਿ ਇਸ ਨਦੀ ਦੀ ਜਿਹੜੀ ਬੂਟੀ ਹੈ ਉਹ ਹੁਣ ਨੁਕਸਾਨ ਨਾ ਕਰਦੇ। ਪਹਿਲਾਂ ਤੁਸੀਂ ਇਹ ਬੂਟੀ ਦੀਆਂ ਤਸਵੀਰਾਂ ਕੱਲ੍ਹ ਵੇਖੀਆਂ ਸੀ, ਉੱਥੇ ਸੀ। ਅੱਜ ਬੂਟੀ ਪਾਣੀ ਦੇ ਨਾਲ ਹੀ ਰੁੜ ਕੇ ਇੱਧਰ ਨੂੰ ਆ ਗਈ ਹੈ ਤੇ ਆਮ ਲੋਕਾਂ ਦੇ ਵਿੱਚ ਇਹੀ ਹੈ ਵੀ ਜਿਹੜਾ ਪਾਣੀ ਦੇ ਨਾਲ ਨੁਕਸਾਨ ਹੈ ਉਹ ਨਾ ਹੋਵੇ। ਤਾਂ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਅਸੀਂ ਖੜੇ ਹੋਏ ਹਾਂ ਤੇ ਜਿਹੜਾ ਆ ਬਾਈ ਜੀ ਇੱਕ ਆ ਸੰਧੂ ਸਾਹਿਬ ਆ ਗਏ। ਹਾਂਜੀ ਸੰਧੂ ਸਾਹਿਬ, ਠੀਕ ਠਾਕ ਹੋ? ਕਿਵੇਂ ਮੀਂਹ 'ਚ ਤਾਂ ਲੱਗੇ ਹੋਏ ਆ, ਤੁਸੀਂ ਦੱਸੋ ਕਿੱਧਰ ਨੂੰ?
ਅਸੀਂ ਦੇਵੀਗੜ੍ਹ ਚੱਲੇ ਹਾਂ।
ਆਪਣੇ ਹਲਕੇ 'ਚ?
ਹਾਂਜੀ, ਬਿਲਕੁਲ ਬਿਲਕੁਲ।
ਚਲੋ ਹਲਕੇ ਦੀ ਗੱਲ ਆਪਾਂ ਇੱਥੇ ਹੀ ਖੜ ਕੇ ਕਰ ਲੈਂਦੇ ਹਾਂ। 2 ਮਿੰਟ ਦਿਓਗੇ? ਆ ਜਾਓਗੇ? 2 ਮਿੰਟ ਲੈਣੇ ਤੁਹਾਡੇ, ਜ਼ਿਆਦਾ ਸਮਾਂ ਨਹੀਂ ਲੈਂਦੇ। ਪਤਾ ਹੈ, ਸਾਨੂੰ ਵੀ ਪਤਾ ਹੈ ਤੁਹਾਡਾ ਸਮਾਂ ਇਸ ਟਾਈਮ ਬੜਾ ਜ਼ਰੂਰੀ ਹੋਇਆ ਹੋਇਆ ਹੈ, ਹਲਕੇ ਦੇ ਵਿੱਚ ਤੁਸੀਂ ਵਿਚਰ ਰਹੇ ਹੋ। ਜੇ ਮੈਂ ਘੱਗਰ ਤੇ ਟਾਂਗਰੀ ਦੀ ਗੱਲ ਕਰਾਂ, ਪ੍ਰਸ਼ਾਸਨ ਨੇ ਕਹਿੰਦੇ ਹੁਣ ਰੈੱਡ ਅਲਰਟ ਜਾਰੀ ਕਰਤਾ ਹੈ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਕਹਿੰਦੇ ਵੀ MLA ਸਾਬ੍ਹ ਤੇ MLA ਸਾਬ੍ਹ ਨੇ ਸਾਰਾ ਹੀ ਹੁਣ ਪ੍ਰਸ਼ਾਸਨ ਤੇ ਸੁੱਟਤਾ ਹੈ।
ਦੇਖੋ, MLA ਸਾਬ੍ਹ ਜੋ ਗੱਲਾਂ ਕੱਲ੍ਹ ਬੋਲ ਰਹੇ ਸੀਗੇ, ਇਹ ਕੰਮ ਇਹਨਾਂ ਨੂੰ ਘੱਟੋ ਘੱਟ 2 ਮਹੀਨੇ ਪਹਿਲੋਂ ਕਰਨਾ ਚਾਹੀਦਾ ਸੀ। ਪਤਾ ਹੈ ਹਰ ਸਾਲ ਘੱਗਰ ਤੇ ਟਾਂਗਰੀ ਦੀ ਮਾਰ ਹੈ ਜਿਹੜੀ ਉਹ ਦੇਵੀਗੜ੍ਹ ਦੇ ਏਰੀਏ ਨੂੰ ਪੈਂਦੀ ਹੈ।
ਪੈਂਦੀ ਹੈ ਜੀ।
ਤੇ MLA ਸਾਬ੍ਹ ਕੱਲ੍ਹ ਤਾਂ ਬੋਲਣ ਲੱਗੇ ਐ ਕਿਉਂਕਿ ਉਹਨਾਂ ਦਾ ਜਲੂਸ ਨਿਕਲਿਆ।
ਜਲੂਸ ਇਸ ਤਰ੍ਹਾਂ ਨਿਕਲਿਆ ਵੀ ਉਹ ਵਿਖਾਵਾ ਕਰਨ ਜਾ ਰਹੇ ਸੀਗੇ ਵੀ ਮੈਂ ਦੌਰਾ ਕਰ ਰਿਹਾ। ਭਾਈ ਸਾਹਿਬ, ਤੁਹਾਨੂੰ ਪਤਾ ਹੈ ਵੀ ਪਿਛਲੇ 10 ਦਿਨਾਂ ਤੋਂ 15 ਦਿਨਾਂ ਤੋਂ ਉਧਰ ਬਿਆਸ ਰਾਵੀ ਉਹ ਏਰੀਆ ਡੁੱਬਿਆ ਪਿਆ, ਤੇ ਇਧਰੋਂ ਵੀ ਜਦੋਂ ਪਾਣੀ ਓਵਰਫਲੋ ਹੋਇਆ ਸੁਖਨਾ ਲੇਕ ਤੋਂ, ਤੇ ਉਹਨਾਂ ਨੇ ਛੱਡਣਾ ਹੀ ਛੱਡਣਾ ਹੈ ਜਿਹੜਾ ਪਾਣੀ ਹੈ ਘੱਗਰ ਦੇ ਵਿੱਚ, ਟਾਂਗਰੀ ਦੇ ਵਿੱਚ। ਪਰ MLA ਸਾਹਿਬ ਕੱਲ ਨਿਕਲਦੇ ਆ ਘਰੋਂ, ਇੰਨੇ ਦਿਨ ਸੁੱਤੇ ਰਹਿੰਦੇ ਆ, 10 ਦਿਨ ਪਹਿਲੋਂ ਵੀ ਨਹੀਂ ਨਿਕਲੇ। ਜਾ ਕੇ ਤੁਸੀਂ ਉੱਥੇ ਜਿਹੜਾ ਚੋ ਹੈ ਆਪਣਾ ਬ੍ਰਹਮਪੁਰ ਕੋਲੇ, ਉਹਦੀ ਦੇਖਿਓ ਬੂਟੀ ਉੱਗੀ ਪਈ ਹੈ, ਉੱਥੋਂ ਪਾਣੀ ਦੀ ਨਿਕਾਸੀ ਨਹੀਂ। ਘੱਗਰ ਦਾ ਵੀ ਉਹੀ ਹਾਲ ਹੈ, ਟਾਂਗਰੀ ਦਾ ਵੀ ਉਹੀ ਹਾਲ ਹੈ। ਸੋ ਪਾਣੀ ਜਿਹੜਾ ਜੇ ਜਿਵੇਂ ਪਿੱਛੇ ਬਰਸਾਤਾਂ ਹੋ ਰਹੀਆਂ ਨੇ,
ਜਿਵੇਂ ਘੱਗਰ ਦਾ ਹਾਲ ਹੈ, ਜਿਵੇਂ ਟਾਂਗਰੀ ਦਾ ਹਾਲ ਹੈ, ਉਹੀ ਹਾਲ ਦੇਖੋ ਵੱਡੀ ਨਦੀ ਦਾ ਹੈ। ਬੂਟੀ ਦੇਖੋ ਇੱਥੇ ਵੀ ਪੂਰੀ ਉੱਗੀ ਹੋਈ ਹੈ।
ਬਿਲਕੁਲ ਜੀ, ਸਰਕਾਰ ਬਿਲਕੁਲ ਧਿਆਨ ਨਹੀਂ ਦਿੱਤਾ ਇੱਥੇ 2 ਮਹੀਨੇ, ਨਹੀਂ ਤਾਂ ਹਰ ਸਾਲ ਸਫਾਈ ਹੋਣੀ ਚਾਹੀਦੀ ਹੈ। ਜਿਹੜੇ ਠੇਕੇਦਾਰ ਪਹਿਲੋਂ ਡਰੇਨਾਂ ਦਾ ਠੇਕਾ ਲੈਂਦੇ ਸੀ, ਉਹਨਾਂ ਨੂੰ ਸਰਕਾਰ ਨੇ ਠੇਕਾ ਅਪਲਾਈ ਨਹੀਂ ਕਰਨ ਦਿੱਤਾ, ਕਹਿੰਦੇ ਅਸੀਂ ਆਪ ਸਫਾਈ ਕਰਾਂਗੇ। ਤੇ ਆਪ ਦੇਖ ਲਓ ਕਿਹੋ ਜਿਹੀ ਸਫਾਈ ਹੋਈ ਹੈ।
ਅੱਛਾ,
ਜੋ ਕੱਲ ਹਰਮੀਤ ਸਿੰਘ ਬੋਲ ਰਹੇ ਸੀਗੇ, ਉਹ ਘੱਟੋ ਘੱਟ ਉਹਨਾਂ ਨੂੰ 2 ਸਾਲ ਪਹਿਲਾਂ ਬੋਲਣਾ ਚਾਹੀਦਾ ਸੀ।
ਹਾਂ,
ਸਾਰੇ ਪੰਜਾਬ ਨੂੰ ਪਤਾ ਵੀ ਆਮ ਆਦਮੀ ਪਾਰਟੀ ਦਿੱਲੀ ਵਾਲਿਆਂ ਦੇ ਹੱਥਾਂ 'ਚ ਖੇਡ ਰਹੀ ਹੈ, ਭਗਵੰਤ ਮਾਨ ਦਿੱਲੀ ਵਾਲਿਆਂ ਦੇ ਹੱਥਾਂ 'ਚ ਖੇਡ ਰਿਹਾ।
ਹੂੰ
ਕਾਂਗਰਸ ਪਾਰਟੀ ਦਾ ਹਰ ਲੀਡਰ, ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਚੰਨੀ ਜੀ, ਖਹਿਰਾ ਜੀ, ਰਾਣਾ ਗੁਰਜੀਤ ਜੀ, ਸਾਰੇ ਰੌਲਾ ਪਾ ਰਹੇ ਸੀ ਵੀ ਭਗਵੰਤ ਸਿੰਘ ਮਾਨ ਕੁਛ ਬੋਲ, ਤੈਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ।
ਹੂੰ
ਤੇ ਤੇਰੇ ਜਿਹੜੇ ਗੂੰਗੇ, ਉਹਦੇ 'ਚ ਗੂੰਗਿਆਂ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਵੀ ਆਉਂਦੇ ਸੀ, ਅੱਜ ਇਹ ਬੋਲ ਕੇ ਵਾਹ ਵਾਹ ਖੱਟਣੀ ਚਾਹੁੰਦੇ ਨੇ। ਅਸਲ ਦੇ ਵਿੱਚ ਇਹ ਨੈਰੇਟਿਵ ਹੈ।
ਹੂੰ
ਹਰਮੀਤ ਸਿੰਘ ਪਠਾਨ ਮਾਜਰਾ ਆਪਣੀ ਜਿਹੜੀ ਸੈਟਿੰਗ ਹੈ ਉਹ ਕਿਤੇ ਕਰ ਚੁੱਕੇ ਹੈ।
ਲੋਕ ਤਾਂ ਕਹਿੰਦੇ ਨੇ ਵੀ ਉਹਨਾਂ ਦਾ ਜ਼ਮੀਰ ਜਾਗ ਗਿਆ ਹੈ,
ਨਹੀਂ, ਜ਼ਮੀਰ ਜਿਹੜਾ ਹੈ ਨਾ ਉਹ ਜਾਗਣਾ ਚਾਹੀਦਾ ਸੀ ਅੱਜ ਤੋਂ 2 ਸਾਲ ਪਹਿਲੋਂ, ਜਦੋਂ ਤੋਂ ਪਤਾ ਲੱਗ ਗਿਆ ਸੀ ਵੀ ਜਿਹੜੀ ਸਰਕਾਰ ਗਰਾਂਟਾਂ ਨਹੀਂ ਦੇ ਰਹੀ। ਹਰਮੀਤ ਸਿੰਘ ਨੂੰ ਸਭ ਤੋਂ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਸਨੌਰ ਦੇ ਲੋਕਾਂ ਨੇ ਜਿਤਾਇਆ, ਤੇ ਉਹਨੂੰ ਚਾਹੀਦਾ ਸੀ ਵੀ ਜੇ ਸਰਕਾਰ ਕੰਮ ਨਹੀਂ ਕਰ ਰਹੀ, ਉੱਤੋਂ ਉਹ ਰਿਸ਼ਤੇਦਾਰ ਹੈ ਭਗਵੰਤ ਮਾਨ ਦੇ, ਉਹਨਾਂ ਦੀ ਘਰਵਾਲੀ ਦੇ ਰਿਸ਼ਤੇਦਾਰ ਹੈ, ਉਹ ਕਹਿੰਦੇ ਸੀ ਮੈਂ ਗਰਾਂਟਾਂ ਲੈ ਕੇ ਹੜ੍ਹ ਲਿਆ ਦਾਂਗਾ ਵੀ ਮੇਰੇ ਤਾਂ ਮਤਲਬ ਸਭ ਤੋਂ ਵੱਧ, ਹਾਂ ਪਾਣੀ ਦਾ ਹੜ੍ਹ ਆ ਗਿਆ ਪਰ ਗਰਾਂਟਾਂ ਦਾ ਹੜ੍ਹ ਨਹੀਂ ਆਇਆ।
ਹੜ੍ਹ ਤਾਂ ਪਾਣੀ ਦਾ ਆ ਗਿਆ।
ਟਾਂਗਰੀ ਦੀ ਸਫਾਈ ਲਈ 16 ਕਰੋੜ ਰੁਪਏ ਦੇ ਲਗਭਗ ਦੀ ਅਮਾਉਂਟ ਰਿਲੀਜ਼ ਕਰਾਉਣ ਦੀ ਗੱਲ ਕੀਤੀ ਸੀ ਵੀ ਉਹਦਾ ਸਾਨੂੰ ਜਿਹੜੀ ਅਮਾਉਂਟ ਰਿਲੀਜ਼ ਹੋ ਗਈ, ਹੁਣ ਅਸੀਂ ਟਾਂਗਰੀ ਨੂੰ ਬਹੁਤ ਸਾਫ਼ ਕਰਕੇ ਤੇ ਇੱਥੇ ਅੱਗੇ ਤੋਂ ਹੜ੍ਹ ਨਹੀਂ ਆਉਣਗੇ। ਪਰ ਕਾਰਨ ਕੀ ਹੈ, ਇੱਕ ਇਕੱਲੇ ਅਫਸਰ ਦੇ ਉੱਤੇ ਸਿੱਟ ਦੇਣਾ, ਇਹਦੇ ਨਾਲ ਗੱਲ ਨਹੀਂ ਚੱਲੇਗੀ। ਪੰਜਾਬ ਦੇ ਲੋਕ ਤੇ ਸਨੌਰ ਦੇ ਲੋਕ ਖਾਸ ਕਰਕੇ ਬਹੁਤ ਸਿਆਣੇ ਨੇ, ਭਾਵੇਂ ਜਿਵੇਂ ਮਰਜ਼ੀ ਪਠਾਨ ਮਾਜਰਾ ਸਾਹਿਬ ਅੱਜ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰਨ, ਪਰ ਜਿਹੜਾ ਹਾਲ ਸਨੌਰ ਦਾ ਇਹਨਾਂ ਦੇ ਹੁੰਦਿਆਂ 2023 ਚ ਹੋਇਆ, ਪਿਛਲੇ ਸਾਲ ਬਰਸਾਤਾਂ ਘੱਟ ਹੋਈਆਂ, ਕਿਸਮਤ ਚੰਗੀ ਸੀ ਤਾਂ ਕਰਕੇ ਹੜ੍ਹਾਂ ਤੋਂ ਬਚਾ ਰਹਿ ਗਿਆ, ਨਹੀਂ ਤਾਂ 23 ਦੇ ਵਿੱਚ ਵੀ ਸਾਰਾ ਦੇਵੀਗੜ੍ਹ ਏਰੀਆ ਰੁੜਿਆ ਹੋਇਆ ਸੀ, ਫਸਲਾਂ ਖਰਾਬ ਸੀ, ਉਹਦਾ ਮੁਆਵਜ਼ਾ ਤੱਕ ਨਹੀਂ ਦਵਾ ਸਕੇ। ਉਦੋਂ ਹੀ ਆਵਾਜ਼ ਚੱਕਦੇ ਵੀ ਭਾਈ ਜੇ ਤੁਸੀਂ ਮੁਆਵਜ਼ਾ ਨਹੀਂ ਦਿੰਦੇ ਤੇ ਮੈਂ ਆਪਣੇ ਲੋਕਾਂ ਦੇ ਨਾਲ ਖੜਾ। ਅੱਜ ਉੱਥੇ 50 ਬੰਦੇ ਲਿਜਾ ਕੇ ਖੜੇ ਕਰਕੇ ਘੱਗਰ ਦੇ ਉੱਤੇ ਪਠਾਨ ਮਾਜਰਾ ਜੀ ਇੱਕ ਅਫਸਰ ਦੇ ਉੱਤੇ ਸਾਰਾ ਨਜ਼ਲਾ ਝਾੜ ਰਹੇ ਨੇ, ਇਹਦੇ ਨਾਲ ਗੱਲ ਨਹੀਂ ਬਣੇਗੀ। ਗੱਲ ਤਾਂ ਬਣਦੀ ਵੀ ਤੁਸੀਂ ਸਾਲ 2 ਸਾਲ ਪਹਿਲਾਂ ਬੋਲਣਾ ਸ਼ੁਰੂ ਕਰਦੇ, ਤੁਸੀਂ ਬੋਲਦੇ, ਤੁਹਾਨੂੰ ਦੇਖ ਕੇ ਹੋਰ ਬੋਲਦੇ, ਅਸੀਂ ਵੀ ਸਰਾਹਨਾ ਕਰਦੇ ਵੀ MLA ਇੱਕ ਲੋਕਾਂ ਦਾ ਚੁਣਿਆ ਹੋਇਆ ਬੋਲਿਆ।
ਸੰਧੂ ਸਾਹਿਬ, ਸੰਧੂ ਸਾਹਿਬ, ਚਲੋ ਉਹ ਇੱਕ ਹੋਰ ਮੁੱਦਾ ਹੈ ਅੱਜ ਦਾ ਲੋਕਾਂ ਦੇ ਵਿੱਚ ਇਹ ਹੈ ਵੀ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਹੁਤ ਹੈ। ਆਹ ਦੇਖੋ ਕਿਵੇਂ ਲਾਈਨ ਲਾ ਕੇ ਲੋਕ ਵੱਡੀ ਨਦੀ ਤੇ ਵੀ ਖੜੇ ਨੇ। ਇੱਥੇ ਵੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਪੂਰਾ। ਐਸੇ ਤਰ੍ਹਾਂ ਮੈਂ ਦੇਖਿਆ ਦੇਵੀਗੜ੍ਹ ਲੋਕੀ ਘੱਗਰ ਤੇ ਖੜੇ ਨੇ, ਐਸੇ ਤਰ੍ਹਾਂ ਪਿੰਡਾਂ ਦੇ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਟਾਂਗਰੀ ਤੇ ਖੜੇ ਨੇ। ਮੈਂ ਨਾ ਹੁਣ ਪਿੱਛੇ ਜਾ ਕੇ ਆਇਆ, ਰਵਾਸਪੁਰ ਬ੍ਰਾਹਮਣਾ ਪਿੰਡ ਹੈ, ਉੱਥੋਂ ਇਹ ਨਦੀ ਹੈ ਨਾ ਜਿਹੜੀ, ਉਹ ਬਿਲਕੁਲ ਚੌੜੀ ਘੱਟ ਹੈ, ਹਾਂ ਘੱਟ ਹੋ ਜਾਂਦੀ ਹੈ।
ਛੋਟੀ ਹੋ ਜਾਂਦੀ ਹੈ, ਘੱਟ ਹੋ ਜਾਂਦੀ ਹੈ। ਇਹਦਾ ਜਿਹੜੀ ਦੇਖੋ, ਮੈਂ ਇੱਕੋ ਆਪਾਂ ਸਿਆਸਤ ਨਹੀਂ ਕਰਨੀ, ਅੱਜ ਮਾਹੌਲ ਉਹ ਹੈ ਵੀ ਆਪਾਂ ਆਪਣੇ ਲੋਕਾਂ ਦੇ ਨਾਲ ਖੜਨਾ ਹੈ, ਪਰ ਇਹ ਲੋਕ ਸਿਆਸਤ ਕਰ ਰਹੇ ਨੇ।
ਹਾਂ,
ਉਹ ਸਿਆਸਤ ਦਾ ਜਵਾਬ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਦੇ ਰਹੇ ਹਾਂ। ਅਸੀਂ ਪਰਸੋਂ ਤੋਂ 4 ਦਿਨਾਂ ਤੋਂ ਮਤਲਬ ਕਹਿ ਲਓ ਵੀ ਅਸੀਂ ਧਿਆਨ ਰੱਖ ਰਹੇ ਹਾਂ। ਠੀਕ ਹੈ, ਪਹਿਲੋਂ ਅਸੀਂ ਜਿੱਧਰ ਆਪਣੇ ਸੁਲਤਾਨਪੁਰ ਲੋਧੀ, ਗੁਰਦਾਸਪੁਰ ਏਰੀਆ, ਅੰਮ੍ਰਿਤਸਰ ਏਰੀਆ ਡੁੱਬਿਆ ਹੋਇਆ, ਅਸੀਂ ਉੱਧਰ ਉਹ ਹੋ ਜਾਣੀ ਹੈ, ਲੋਕਾਂ ਨੂੰ ਪਤਾ ਲੱਗ ਗਿਆ।
ਕਿਉਂਕਿ ਸਿਆਸਤ 2027 ਚ ਹੋ ਜਾਣੀ ਹੈ।
ਪਰ ਇਹ ਅੱਜ ਦੁੱਧ ਧੋਤੇ ਬਣਨਾ ਚਾਹੁੰਦੇ ਨੇ, ਅੱਜ ਕਹਿ ਰਹੇ ਨੇ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਭਾਈ ਤੁਸੀਂ 2 ਸਾਲ ਪਹਿਲੋਂ ਕਹਿੰਦੇ, ਜਦੋਂ ਸੁਣਵਾਈ ਤਾਂ ਤੁਹਾਡੀ ਬਿਲਕੁਲ ਹੈ, ਜਿਹੜੀ ਤੁਸੀਂ ਰਿਸ਼ਤੇਦਾਰ ਹੋ ਇੱਥੇ ਇੰਨੇ ਉਦਘਾਟਨ ਕਰਾ ਰਹੇ ਸੀ, ਹੁਣ ਤੁਸੀਂ ਅਜੇ ਇੱਕ ਹਫ਼ਤਾ ਪਹਿਲਾਂ ਨੀਂਹ ਪੱਥਰ ਰੱਖ ਕੇ ਹਟੇ ਹੋ, ਇਹਦਾ ਮਤਲਬ ਨੀਂਹ ਪੱਥਰ ਝੂਠੇ ਨੇ ਜੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ
ਸੋ ਇਹ ਸਭ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਹੈ। ਲੋਕਾਂ ਦੇ ਨਾਲ ਅੱਜ ਖੜਨਾ ਚਾਹੀਦਾ। ਜੇ ਮੈਂ ਕਹਾਂ ਤਾਂ ਲੋਕ ਜੇ ਆਪਣੇ ਪ੍ਰਾਈਵੇਟ ਵਾਹਨ ਲਿਆ ਕੇ ਤੇ ਘੱਗਰ ਦੇ ਬੰਨ੍ਹ ਬੰਨ੍ਹਣ ਨੂੰ ਤਿਆਰ ਨੇ, ਤੇ ਪਠਾਣਮਾਜਰਾ ਸਾਹਿਬ ਨੂੰ ਚਾਹੀਦਾ ਵੀ ਬੜਾ 2-3 ਸਾਲ ਸਰਕਾਰ ਦੇ ਵਿੱਚ ਤੁਸੀਂ ਬੜੇ ਵਧੀਆ ਲੁਤਫ ਲਿਆ ਹੈ, ਕਮਾਈ ਕਮੂਈ ਵੀ ਕੀਤੀ ਹੈ, ਤੇ ਉਹਦੇ ਵਿੱਚੋਂ ਤੁਸੀਂ ਲਿਆਓ 2-3 JCB ਖਰੀਦੋ ਆਪਣੀਆਂ ਤੇ ਜਾ ਕੇ ਬੰਨ੍ਹ ਤੇ ਖੜੋ, ਤਾਂ ਤਾਂ ਪਤਾ ਲੱਗੇ।
ਹੂੰ ਹੂੰ
ਠੀਕ ਹੈ, ਸੋ ਲੋਕਾਂ ਨੂੰ ਸਭ ਪਤਾ ਹੈ। ਐਵੇਂ ਆਪਾਂ ਹੋਰ ਜ਼ਿਆਦਾ ਮੇਰਾ ਮੂੰਹ ਖੁੱਲੇਗਾ ਤੇ ਮੈਂ ਖੋਲ੍ਹਣਾ ਨਹੀਂ ਚਾਹੁੰਦਾ, ਸਿਆਸਤ ਨਹੀਂ ਕਰਨੀ ਚਾਹੁੰਦਾ।
ਬਿਲਕੁਲ ਬਿਲਕੁਲ,
ਕਾਰਨ ਇਹ ਹੈ ਲੋਕਾਂ ਨਾਲ ਖੜਨ ਦਾ ਹੈ।
ਹਾਂ, ਕਿਉਂਕਿ ਅੱਜ ਲੋਕਾਂ ਨਾਲ ਖੜਨ ਦਾ ਮੌਕਾ ਹੈ।
ਉਹ ਸਿਆਸਤ ਕਰਾਂਗੇ, ਆ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਹੋ ਜੇ, ਪ੍ਰਮਾਤਮਾ ਕਰੇ ਬਰਸਾਤਾਂ ਉੱਤੇ ਘਟ ਜਾਣ।
ਬਿਲਕੁਲ ਹੋ ਜਾਏ। ਹੂੰ
ਜੋ ਹਾਲ ਹਿਮਾਚਲ ਦਾ ਹੋਇਆ, ਜਿਵੇਂ ਬਰਸਾਤ ਪੈ ਰਹੀ ਹੈ, ਜੇ 200-250 ਮਿਲੀਮੀਟਰ ਦਾ ਹੋਰ ਜਿਹੜਾ ਹੈ ਉਹ ਆਪਣੇ ਵੈਦਰ ਫੋਰਕਾਸਟ ਦੇ ਵਿੱਚ ਆ ਰਿਹਾ ਵੀ ਹੋਰ ਬਾਰਿਸ਼ ਹੋਣੀ ਹੈ 2 ਦਿਨ। ਆਪਾਂ ਇਹੀ ਅਰਦਾਸ ਕਰੀਏ ਵੀ ਸਰਕਾਰ ਨੇ ਤਾਂ ਹੱਥ ਖੜੇ ਕਰਤੇ, ਤੇ ਆਪਾਂ ਰੱਬ ਅੱਗੇ ਹੱਥ ਜੋੜੀਏ ਵੀ ਇਹ ਜਿਹੜੀ ਬਰਸਾਤਾਂ ਪਿੱਛੇ ਰੁਕ ਜਾਣ ਤੇ ਘੱਟੋ ਘੱਟ ਸਾਡੇ ਇਸ ਏਰੀਏ ਦਾ ਬਚਾਅ ਹੋਏ, ਪਟਿਆਲੇ ਦਾ ਬਚਾਅ ਹੋਏ, ਦੇਵੀਗੜ੍ਹ ਸਨੌਰ ਦਾ ਬਚਾਅ ਹੋਏ।
ਹੂੰ
ਅਗਲੇ ਏਰੀਏ ਜਿਹੜੇ ਨੇ ਸਮਾਣਾ, ਸ਼ਤਰਾਣਾ, ਮੂਣਕ, ਘੱਗਰ 'ਚ ਪਾਣੀ ਨਾ ਚੜੇ, ਪਾਣੀ ਡਾਊਨ ਆ ਜੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਕਿਉਂਕਿ ਸਰਕਾਰ ਦੇ ਹਾਲਾਤ ਤਾਂ ਸਾਰਿਆਂ ਨੇ ਦੇਖ ਲਏ ਨੇ।
ਧੰਨਵਾਦ ਜੀ, ਤੁਸੀਂ ਜਾ ਰਹੇ ਹੋ, ਥੋੜਾ ਜਿਹਾ ਤੁਸੀਂ ਵੀ ਲੇਟ ਹੋ ਤੇ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ। ਤਾਂ ਲੋਕ ਜਿੱਥੇ ਦੇਖਣ ਲਈ ਪੁੱਜੇ ਨੇ, ਉੱਥੇ ਸੰਧੂ ਸਾਹਿਬ ਲੰਘ ਰਹੇ ਸੀ, ਚਲੋ ਅਸੀਂ ਇਹਨਾਂ ਨੂੰ ਰੋਕ ਕੇ ਗੱਲਬਾਤ ਕੀਤੀ ਹੈ। ਪਰ ਸਵਾਲ ਇਹ ਹੈ ਵੀ ਅੱਜ ਸਿਆਸਤ ਦਾ ਸਮਾਂ ਨਹੀਂ ਹੈਗਾ। ਅੱਜ ਹਰ ਉਹ ਲੀਡਰ ਜਿਹਨੂੰ ਪਰਮਾਤਮਾ ਨੇ ਕਹਿ ਲਈਏ ਵੀ ਤਾਕਤ ਦਿੱਤੀ ਹੈ, ਉਹ ਅੱਜ ਲੋਕਾਂ ਦੇ ਨਾਲ ਖੜੇਗਾ ਤਾਂ ਹੀ ਲੋਕਾਂ ਦਾ ਲੀਡਰ ਕਹਿ ਪਾਵਾਂਗੇ ਉਹਨੂੰ।